ਗੁਰਮੁਖ ਪਿਆਰਿਓ, ਦੁਨੀਆ ਦੇ ਉੱਤੇ ਚਾਰ ਸਵਰਗ ਨੇ ਤੇ ਚਾਰ ਨਰਕ ਵੀ ਨੇ। ਨੰਬਰ 1, ਜੇ ਘਰ ਦੇ ਵਿੱਚ ਕਿੱਕਰ ਹੋਵੇ ਫੇਰ ਵੀ ਨਰਕ ਹੈ, ਕਿਉਂਕਿ ਉਹਦੀ ਛਾਂ ਬਹੁਤ ਘੱਟ ਹੁੰਦੀ ਹੈ, ਕੰਡੇ ਖਿੜੇ ਰਹਿੰਦੇ ਨੇ, ਪੈਚ ਵੱਜਦੇ ਰਹਿੰਦੇ ਨੇ, ਇਹ ਵੀ ਇੱਕ ਨਰਕ ਹੈ। ਨੰਬਰ 2, ਜੇ ਘਰ ਦੇ ਵਿੱਚ ਕਪੁੱਤਰ ਹੋਵੇ, ਇਹ ਵੀ ਨਰਕ ਹੈ। ਇਹ ਤਿੰਨ ਕਿਸਮ ਦੇ ਹੁੰਦੇ ਨੇ, ਪੁੱਤਰ, ਸਪੁੱਤਰ, ਕਪੁੱਤਰ। ਜਿਹੜਾ ਪੁੱਤਰ ਹੈ, ਜੋ ਆਪਦੇ ਪਿਤਾ ਦੀ ਜਾਇਦਾਦ ਨੂੰ ਨਾ ਘਟਾਵੇ ਤੇ ਨਾ ਵਧਾਵੇ। ਜਿਹੜਾ ਸਪੁੱਤਰ ਹੁੰਦਾ ਹੈ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ, ਉਹ ਆਪਦੀਆਂ ਦਾਦੇ ਦੀਆਂ, ਪੜਦਾਦਿਆਂ ਦੀਆਂ, ਉਹਨਾਂ ਦੀਆਂ ਕਹਾਣੀਆਂ, ਉਹਨਾਂ ਦੇ ਉਪਦੇਸ਼, ਉਹਨਾਂ ਦੇ ਜਾਇਦਾਦ ਨੂੰ ਵਧਾਉਂਦੇ ਨੇ, ਉਹ ਸਪੁੱਤਰ ਹੁੰਦੇ ਨੇ। ਕਪੁੱਤਰ ਉਹ ਹੁੰਦਾ ਜਿਹੜਾ ਖਰਾਬ ਹੀ ਕਰਨ ਲੱਗ ਜਾਵੇ। ਜਿਹੜਾ ਘਰ ਦੇ ਵਿੱਚ ਕਪੁੱਤਰ ਹੋਵੇ, ਉਹ ਵੀ ਨਰਕ ਹੈ। ਨੰਬਰ 3, ਕੁਲੱਖਣੀ ਕੁਨਾਰ, ਇਸਤਰੀ ਕਹਿਣੇ 'ਚ ਨਾ ਹੋਵੇ, ਪੁੱਠੀ ਚੱਲਦੀ ਹੋਵੇ, ਇਹ ਵੀ ਨਰਕ ਹੈ। ਨੰਬਰ 4, ਮੈਲੇ ਕੁਚਲੇ ਜਿਹੇ ਕੱਪੜੇ ਰੱਖਣੇ, ਇਹ ਵੀ ਇੱਕ ਨਰਕ ਹੈ। ਸਵਰਗ ਕਿਹੜੇ ਹੈ? ਘਰ ਦੇ ਵਿੱਚ ਪਿੱਪਲ ਹੋਵੇ, ਜਿਸ ਤੋਂ ਗੁਰਮੁਖ ਪਿਆਰੋ ਆਕਸੀਜਨ ਮਿਲਦੀ ਰਹਿੰਦੀ ਹੈ, ਛਾਂ ਬਹੁਤ ਹੁੰਦੀ ਹੈ, ਇੱਕ ਸਵਰਗ। ਨੰਬਰ 2, ਘਰ ਦੇ ਵਿੱਚ ਸਪੁੱਤਰ ਹੋਵੇ, ਆਗਿਆਕਾਰ ਹੋਵੇ, ਇਹ ਵੀ ਸਵਰਗ ਹੈ। ਇਸਤਰੀ ਵੀ ਆਗਿਆਕਾਰ ਹੋਵੇ, ਚੰਗੀ ਬੋਲਣ ਵਾਲੀ ਹੋਵੇ, ਖਿਮਾ ਵਾਲੀ ਹੋਵੇ, ਪਤੀ ਆਗਿਆਕਾਰ ਹੋਵੇ, ਇਹ ਵੀ ਇੱਕ ਸਵਰਗ ਹੈ। ਇਹ ਗੁਰਮੁਖ ਪਿਆਰਿਓ, ਨੰਬਰ 4 ਤੇ ਸਾਫ਼ ਕੱਪੜੇ ਹੋਣੇ ਚਾਹੀਦੇ ਹਨ, ਇਹ ਵੀ ਇੱਕ ਸਵਰਗ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਵੀ ਮਨੁੱਖ ਕੱਪੜਾ ਚਾਹੇ 10, 20, 30 ਰੁਪਏ ਮੀਟਰ ਵਾਲਾ ਪਹਿਨੇ, ਪਰ ਸਾਫ਼ ਹੋਣਾ ਚਾਹੀਦਾ, ਸਾਫ਼ ਹੋਣਾ ਚਾਹੀਦਾ। ਇਹੀ ਸਵਰਗ ਨੇ। ਜਦੋਂ ਮਨੁੱਖ ਆਪਦੇ ਆਪ ਜ਼ਿੰਦਗੀ ਬਤੀਤ ਕਰਦਾ ਹੈ, ਸਵਰਗ ਦਾ ਅਰਥ ਹੈ ਐਸ਼ ਵਰਗ। ਜੋ ਵੀ ਮਨ ਭਾਉਂਦੀ ਚੀਜ਼ ਖਾਂਦਾ ਹੈ, ਮਨ ਭਾਉਂਦਾ ਪਹਿਨਦਾ ਹੈ, ਉਹ ਸਵਰਗ ਹੈ। ਤੇ ਜਦੋਂ ਕੁਛ ਹੱਥ ਪੱਲੇ ਨਹੀਂ, ਇਹ ਵੀ ਇੱਕ ਨਰਕ ਹੁੰਦਾ ਹੈ।
ਕੱਪੜੇ ਵੀ ਸਾਫ਼ ਨਹੀਂ ਹੋ ਰਹੇ, ਇਹ ਵੀ ਇੱਕ ਨਰਕ ਹੁੰਦਾ ਹੈ। ਸਾਧ ਸੰਗਤ, ਇਹ ਚਾਰ ਨਰਕ ਵੀ ਨੇ ਤੇ ਚਾਰ ਸਵਰਗ ਵੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।